ਵਧੀਆ ਦੇਖੋ ਕੱਚੇ ਘਰ ਤੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਵੇਂ ਆਪਾਂ ਕੱਚੀਆਂ ਕੰਧਾਂ ਦੇ ਉੱਤੇ ਮੋਰਨੀਆਂ ਬਣਾਉਂਦੇ ਸੀਗੇ, ਇਸ ਤਰ੍ਹਾਂ ਦੇ ਸਾਰੇ ਕੰਮ।
ਉਹਦੇ ਨੈਟ ਨੂੰ
ਹੌਲੀ ਚੱਲ ਯਾਰ।
ਚਲੋ ਠੀਕ,
ਤੇ ਆਹ ਦੇਖੋ ਜੀ, ਬਿਲਕੁਲ ਕੱਚੇ ਘਰ, ਮੋਰਨੀਆਂ, ਮੰਦਰ।
ਚਲੋ
ਆਪਾਂ ਤੁਹਾਨੂੰ ਸਾਰਾ ਇਹੋ ਜਿਹੇ ਆ ਜੀ ਰਾਜਸਥਾਨ ਦੇ ਬੀਕਾਨੇਰ ਦੇ ਪਿੰਡ। ਦੇਖੋ, ਇਹ ਕਦੇ ਪੰਜਾਬ ਦੇ ਵਿੱਚ ਹੁਣ ਲੋਕ ਵਿਆਹਾਂ ਦੇ ਵਿੱਚ ਫੋਟੋ ਖਿੱਚਣ ਜਾਂਦੇ ਆ ਇਹੋ ਜਿਹੇ ਘਰਾਂ ਦੇ ਵਿੱਚ। ਤੇ ਇੱਥੇ ਓਰੀਜਨਲ, ਉਹ ਤਾਂ ਇੱਕ ਡੁਪਲੀਕੇਟ ਚੀਜ਼ਾਂ ਹੁੰਦੀਆਂ ਤੇ ਓਰੀਜਨਲ ਆਪਾਂ ਤੁਹਾਨੂੰ ਇਹਨਾਂ ਚੀਜ਼ਾਂ ਨਾਲ ਅੱਜ ਮਿਲਾ ਰਹੇ ਹਾਂ। ਆਹ ਦੇਖ ਲਓ ਕਿਹੋ ਜਿਹੇ ਘਰ ਨੇ ਬੀਕਾਨੇਰ ਦੇ ਪਿੰਡਾਂ ਦੇ। ਆਹ ਦੇਖੋ ਜੀ, ਕਿੰਨਾ ਸੋਹਣਾ ਆਪਦੇ ਵੱਲੋਂ ਘਰ ਬਣਾਇਆ ਰੰਗ ਰੂੰਗ ਕਰਕੇ, ਤੇ ਬਿਲਕੁਲ ਕੱਚਾ ਹੈ। ਇਹ ਪੱਕਾ ਘਰ ਹੈ ਜੀ।
ਇਹ ਫੈਕਟਰੀ ਹੈ ਕੋਈ,
ਆਹ ਤਾਂ ਫੈਕਟਰੀ ਆ ਦੁੱਧ ਦੀ ਹੈ ਨਾ, ਹਾਂ।
ਦੁੱਧ ਦੀ ਫੈਕਟਰੀ ਹੈ, ਘਿਓ ਦੀ।
ਆਹ ਵੇਖੋ ਜੀ, ਤੁਹਾਨੂੰ ਕਿੱਡਾ ਸੋਹਣਾ ਘਰ ਦਾ ਮਾਹੌਲ ਵਿਖਾਉਂਦੇ ਆਪਾਂ। ਤੇ ਇਹ ਨੇ ਇਹ ਆ ਪਿੰਡ ਰਾਜਸਥਾਨ ਦਾ, ਠੀਕ ਹੈ ਜੀ। ਆਹ ਵੇਖੋ ਕਿਹੋ ਜਿਹੇ ਗੇਟ ਬਣੇ ਨੇ ਇੱਥੇ।
ਸਰਕਾਰੀ ਮਾਨਤਾ।
ਤੇ ਆਹ ਵੇਖ ਲਓ ਕੱਚੇ ਘਰ, ਬੋਤਾ, ਬੋਤੇ ਦੀਆਂ ਰੇਹੜੀਆਂ ਬਣੀਆਂ ਹੋਈਆਂ ਇੱਥੇ। ਇਹ ਨੇ ਰਾਜਸਥਾਨ ਦੇ ਪਿੰਡ। ਤੇ
ਅੱਠ ਕਿਲੋਮੀਟਰ ਰਹਿ ਗਿਆ ਆਪਣੇ ਪਿੰਡ ਜਾਣਾ।
ਦੇਖੋ ਜੀ, ਪਿੰਡਾਂ ਦੇ ਵਿੱਚ ਤੁਹਾਨੂੰ ਆਪਾਂ ਅੱਜ ਘੁਮਾ ਰਹੇ ਹਾਂ। ਤੇ ਇਹ ਆ ਰਾਜਸਥਾਨ, ਦੇਖੋ
ਬੱਕਰੀ, ਭੇਡਾਂ ਆ ਜਨਰਲ ਸਟੋਰ,
ਇਹ ਚੀਜ਼ਾਂ ਹੁਣ ਆਪਣੇ ਲੋਕ ਖੇਤਾਂ ਦੇ ਵਿੱਚ ਬਣਾ ਕੇ ਤੇ ਉੱਥੇ ਪੁਰਾਣੇ ਫੋਟੋ ਖਿੱਚਦੇ ਆ ਵੀ ਵਿਆਹਾਂ ਦੇ ਵਿੱਚ। ਤੇ ਇੱਥੇ ਤੁਸੀਂ ਉਹ ਚੀਜ਼ਾਂ ਨੂੰ ਓਰੀਜਨਲ ਤੌਰ ਤੇ ਤੁਸੀਂ ਚੈੱਕ ਕਰੋਗੇ। ਤੁਹਾਨੂੰ ਆਪਾਂ ਮਿਲਾਵਾਂਗੇ ਬਿਲਕੁਲ ਰੀਜਨਲ ਚੀਜ਼ਾਂ, ਜਿਹੜਾ ਪੁਰਾਣਾ ਪੰਜਾਬ ਵਰਗਾ ਹਜੇ ਵੀ ਰਾਜਸਥਾਨ ਹੈ। ਆ ਲੱਗੇ ਹੋਏ ਇੱਥੇ ਤੂੜੀ ਵਾਸਤੇ ਕੁੱਪ ਬਣੇ ਹੋਏ ਆ। ਤੇ ਸਾਹਮਣੇ ਕੱਚਾ ਘਰ ਆ ਗਿਆ ਇੱਕ ਹੋਰ।
ਕੁਲਪਧਾਰਾ।
ਇੱਧਰ ਨੂੰ ਜਾਣਾ ਇੱਧਰ ਤਾਂ ਸੜਕ ਹੀ ਹੈ।
ਉਹ ਬੱਚੇ ਸਕੂਲ ਫਿਰਦੇ, ਸਕੂਲ ਵੇਖ ਲਓ।
ਉਹ ਸਕੂਲ ਵੇਖ ਲਓ ਜੀ ਇਹਨਾਂ ਦਾ। ਤੇ ਬੱਚੇ ਵੇਖ ਲਓ, ਕੋਈ ਕੰਧ ਨਹੀਂ, ਕੌਲਾ ਨਹੀਂ, ਸਕੂਲ ਜਾਂਦੇ ਆ। ਬਸ ਆਪਾਂ ਵੀਡੀਓ ਇੰਨੀ ਹੀ ਬਣਾਉਣੀ ਆ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਣੀ ਆ, ਫਿਰ ਵੇਖਣ ਦਾ ਸਵਾਦ ਨਹੀਂ ਆਉਣਾ।
ਊਠ ਵਾਲਾ ਵੀ ਲੰਘ ਗਿਆ ਤੇਰਾ ਯਾਰ ਜਿਹੜਾ ਉੱਧਰ
ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਆਪਾਂ ਪਿੰਡ ਤੁਹਾਨੂੰ ਆਪਾਂ ਵਿਖਾਵਾਂਗੇ ਬੀਕਾਨੇਰ ਦੇ। ਤੇ ਆਹ ਸਾਹਮਣੇ ਵੇਖੋ ਕੱਚਾ ਘਰ ਆ ਤੇ ਰੰਗ ਕੀਤਾ ਵੇਖੋ, ਲੱਗਦਾ ਨਾ ਜਿਵੇਂ।
ਟਰਾਲੀ।